ਉਹ ਕੁੜੀਆਂ ਜਿਹੜੀਆਂ ਵਿਆਹੀਆਂ ਹੋਈਆਂ ਨੇ, ਹਾਲਾਂਕਿ ਨੂੰਹਾਂ, ਹੱਥ ਖੜਾ ਕਰਿਓ ਜਿਹੜੀਆਂ ਸੱਸਾਂ ਨੂੰ ਬਹੁਤ ਪਿਆਰ ਕਰਦੀਆਂ ਨੇ। ਇੱਕ ਸਾਡੀ ਪੰਜਾਬੀਆਂ ਦੀ ਆਦਤ ਆ ਵੀ ਇੱਕ ਦੂਜੇ ਨੂੰ ਵੇਖ ਕੇ ਹੱਥ ਖੜਾ ਕਰਦੀਆਂ ਵੀ ਇਹ ਇਹਨੇ ਕੀਤਾ ਕਿ। ਅੱਛਾ, ਜੇ ਇੱਥੇ ਵੱਡੀਆਂ ਨੇ ਸੱਸਾਂ, ਦੱਸੋ ਜਿਹੜੀਆਂ ਆਪਣੀ ਨੂੰਹਾਂ ਨੂੰ ਬਹੁਤ ਪਿਆਰ ਕਰਦੀਆਂ ਨੇ। ਆ ਨੀ ਸੁਨੱਖੀਏ ਨੂੰਹ ਸੱਸ ਨੱਚੀਏ, ਆ ਨੀ ਸੁਨੱਖੀਏ ਨੂੰਹ ਸੱਸ ਨੱਚੀਏ, ਆ ਨੀ ਸੁਨੱਖੀਏ ਨੂੰਹ ਸੱਸ ਨੱਚੀਏ। ਨੂੰਹਾਂ ਤੇ ਸੱਸਾਂ ਦੀ ਦੋਸਤੀ ਨੀ ਨੂੰਹ, ਨੂੰਹਾਂ ਤੇ ਸੱਸਾਂ ਦੀ ਦੋਸਤੀ ਨੀ ਨੂੰਹ। ਨਿਭਦੀ ਆ ਨਾਲ ਪਿਆਰ ਨੂੰਹੇ ਮੇਰੀਏ, ਤੂੰ ਤਾਂ ਮੇਰੇ ਘਰ ਦਾ ਸ਼ਿੰਗਾਰ ਨੂੰਹੇ ਮੇਰੀਏ, ਤੂੰ ਤਾਂ ਮੇਰੇ ਘਰ ਦਾ ਸ਼ਿੰਗਾਰ ਨੂੰਹੇ ਮੇਰੀਏ, ਤੂੰ ਤਾਂ ਮੇਰੇ ਘਰ ਦਾ ਸ਼ਿੰਗਾਰ ਨੂੰਹੇ ਮੇਰੀਏ, ਤੂੰ ਤਾਂ ਮੇਰੇ ਘਰ ਦਾ। ਹੁਣ ਫਤਿਹ।